ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਜੈ ਸ਼੍ਰੀ ਸ਼ਾਮ। ਵਿੰਟਰ ਦੀ ਇੱਕ ਨਵੀਂ ਕਲੈਕਸ਼ਨ ਵਿਦੇਸ਼ੀ ਸ਼ੋਰੂਮ ਤੇ ਆ ਚੁੱਕੀ ਹੈ, ਜਿਹੜੀ ਕਿ ਆਪਣੇ ਆਪ ਦੇ ਵਿੱਚ ਇੱਕ ਪ੍ਰੀਮੀਅਮ ਤੇ ਲਗਜ਼ਰੀ ਹੈ, ਸਾਰੀ ਬ੍ਰਾਂਡੇਬਲ ਰਹੇਗੀ। ਇੱਕ ਇੱਕ ਪੀਸ ਤੁਹਾਨੂੰ ਚੈੱਕ ਕਰਾਉਣੇ ਆ। ਆ ਦੇਖੋ ਜੀ, ਪਹਿਲਾ ਪੀਸ ਇਹ ਹੈਗਾ ਵਿੰਟਰ ਦਾ ਪ੍ਰੀਮੀਅਮ ਪੀਸ। ਜਿੱਦਾਂ ਕਿ ਕੋਟ ਪੈਂਟ ਚੱਲ ਰਹੇ ਨੇਗੇ, ਇਹ ਸਾਡੇ ਕੋਲ ਇੱਕ ਨਵੀਂ ਐਡ ਆਨ ਹੋਈ ਹੈ ਵੈਰਾਈਟੀ, ਜਿਹੜੀ ਕਿ ਤੁਹਾਨੂੰ ਇੱਕ ਨਵੀਂ ਦੇਖਣ ਨੂੰ ਚੀਜ਼ ਮਿਲੇਗੀ। ਇਹ ਹੈਗੀ ਸ਼ੈਕਟ, ਬਹੁਤ ਹੀ ਬ੍ਰਾਂਡ ਤੇ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਤੁਹਾਨੂੰ ਅਸੀਂ ਪ੍ਰੋਵਾਈਡ ਕੀਤਾ ਗਾ। ਇਹ ਤੁਹਾਨੂੰ ਕਿਤੇ ਵੀ ਨੇੜੇ ਤੇੜੇ ਤੁਹਾਨੂੰ ਪੀਸ ਨਹੀਂ ਮਿਲਣਾ। ਪੀਸ ਦੀ ਲੁੱਕ ਦੇਖੋ, ਗੈਟਅਪ ਦੇਖੋ, ਬਹੁਤ ਹੀ ਪ੍ਰੀਮੀਅਮ ਆਰਟੀਕਲ ਹੈ ਜੀ ਇਹ। ਇੱਕ ਇੱਕ ਚੀਜ਼, ਇੱਕ ਇੱਕ ਪੀਸ ਦਾ ਵੈਰਾਈਟੀ ਬੋਲਦੀ ਹੈਗੀ। ਤੇ ਪ੍ਰਾਈਸ ਦੀ ਗੱਲ ਕਰੀਏ, ਪ੍ਰਾਈਸ ਵੀ ਤੁਹਾਨੂੰ ਇਹੋ ਜਿਹੇ ਇਹੋ ਜਿਹੇ ਦਵਾਂਗੇ, ਤੁਹਾਨੂੰ ਬਲਕਿ ਪੂਰੇ ਆਲ ਇੰਡੀਆ ਦੇ ਵਿੱਚ ਪੂਰੇ ਬ੍ਰਾਂਡ ਕੱਪੜਿਆਂ ਦੇ ਪੀਸ ਨਹੀਂ ਮਿਲਣਗੇ ਜਿਹੜੇ ਕਿ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂਗੇ। ਪਹਿਲਾ ਪੀਸ ਤੁਸੀਂ ਚੈੱਕ ਕਰੋ। ਉਸ ਤੋਂ ਬਾਅਦ ਜੀ ਨੈਕਸਟ ਪੀਸ ਚੈੱਕ ਦੇ ਵਿੱਚ ਪੂਰਾ ਵਧੀਆ ਪ੍ਰਿੰਟਡ, ਫਿਨਿਸ਼ਿੰਗ ਇੰਨੀ ਹਾਈ ਆ ਕਿਉਂਕਿ ਹਰੇਕ ਕੰਪਨੀ ਫਿਟਡ ਪੀਸ ਤਿਆਰ ਕੀਤਾ ਹੋਇਆ ਜੀ। ਇਹ ਤੁਹਾਨੂੰ ਮਿਲਣਾ ਸਿਰਫ ਵਿਦੇਸ਼ੀ ਸ਼ੋਰੂਮ ਤੇ ਹੈ, ਤੁਸੀਂ ਜਰੂਰ ਵਿਜ਼ਿਟ ਕਰੋ ਜਲਦੀ ਤੋਂ ਜਲਦੀ। ਉਸ ਤੋਂ ਬਾਅਦ ਨੈਕਸਟ ਕਲਰ ਚੈੱਕ ਕਰੋ ਜੀ, ਬਰਾਊਨ ਸ਼ੇਡ ਜੀ। ਬਹੁਤ ਪਿਆਰੇ ਪਿਆਰੇ ਆਰਟੀਕਲ ਨੇ ਜੀ, ਬਹੁਤ ਸੋਹਣੇ ਆਰਟੀਕਲ। ਜਦ ਕਿ ਵਿੰਟਰ ਦੇ ਵਿੱਚ ਤੁਸੀਂ ਪਾਰਟੀ, ਵਿਆਹ ਸ਼ਾਦੀ ਦੇ ਨੂੰ ਵੀਅਰ ਕਰੋਗੇ, ਤੁਹਾਨੂੰ ਇੱਕ ਨਵੀਂ ਲੁੱਕ ਦੇਵੇਗਾ। ਨੈਕਸਟ ਆਰਟੀਕਲ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਤੇ ਸੋਹਣਾ ਲਗਜ਼ਰੀ ਪੀਸ ਨੇ ਜੀ। ਬਹੁਤ ਪਿਆਰੇ ਪਿਆਰੇ ਪੀਸ ਨੇ ਹੈਗੇ ਇਹ। ਇਹ ਵੀ ਚੈੱਕ ਦੇ ਵਿੱਚ ਹੈ ਜੀ। ਉਸ ਤੋਂ ਬਾਅਦ ਨੈਕਸਟ ਕਲਰ ਜੀ। ਤੁਸੀਂ ਜਲਦੀ ਤੋਂ ਜਲਦੀ ਵਿਜ਼ਿਟ ਕਰੋ ਵਿਦੇਸ਼ੀ ਸ਼ੋਰੂਮ ਦੇ ਉੱਪਰ, ਤੁਹਾਨੂੰ ਇੱਕ ਤੋਂ ਇੱਕ ਨਵਾਂ ਆਰਟੀਕਲ ਮਿਲੇਗਾ, ਜਿਹੜੇ ਕਿ ਸ਼ੋਰੂਮਾਂ ਦੇ ਵਿੱਚ ਹਾਈ ਪ੍ਰਾਈਸ ਦੇ ਉੱਤੇ ਵਿਕਦੇ ਨੇ ਇਸ ਟਾਈਮ। ਤੇ ਵਿੰਟਰ ਸਟਾਰਟ ਹੋ ਗਈ ਜੀ, ਤੇ ਤੁਸੀਂ ਆਪਣੇ ਮਨਪਸੰਦ ਦੇ ਸਾਈਜ਼ ਸਾਡੇ ਕੋਲੋਂ S ਤੋਂ ਲੈ ਕੇ XXL ਤੱਕ, ਇੱਥੇ ਤੱਕ ਈਵਨ 3, 4, 5XL ਤੱਕ ਵੀ ਤੁਸੀਂ ਲੈ ਸਕਦੇ ਹੋਗੇ। ਅਗਰ ਪ੍ਰਾਈਸ ਦੀ ਗੱਲ ਕਰੀਏ, ਹੁਣ ਵਿਦੇਸ਼ੀ ਸ਼ੋਰੂਮ ਤੁਹਾਨੂੰ ਬਹੁਤ ਵਧੀਆ ਡਿਸਕਾਊਂਟ ਤੇ ਦੇ ਰਿਹਾ ਹੈਗਾ, ਜਿਹਦੀ MRP ਹੈਗੀ ਹੈ 3699 ਰੁਪਏ। ਹਰੇਕ ਆਰਟੀਕਲ ਦੀ ਅਲੱਗ-ਅਲੱਗ MRP ਆ, ਪਰ ਇਹ ਤੇ ਵਧੀਆ ਡਿਸਕਾਊਂਟ ਦੇ ਕੇ ਤੁਹਾਨੂੰ ਓਨਲੀ 2200 ਰੁਪਏ ਦਾ ਇਹ ਪੀਸ ਅਸੀਂ ਪ੍ਰੋਵਾਈਡ ਕਰਾਂਗੇ। ਕੋਈ 2200 ਦੇ ਵਿੱਚ ਹੈ ਜੀ, ਕੋਈ 2000 ਦੇ ਵਿੱਚ ਹੈ ਤੇ ਕੋਈ 1800 ਦੇ ਵਿੱਚ ਹੈ ਤੇ ਕੋਈ 1700 ਦੇ ਵਿੱਚ ਹੈ, ਕੋਈ 1600 ਦੇ ਪੀਸ ਹੈ। ਮੈਕਸਿਮਮ ਇੱਥੇ ਤੱਕ ਹੀ ਪੀਸ ਦੀ ਰੇਂਜ ਚੱਲ ਰਹੀ ਹੈ।